ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ MCQ ਕਰਾਂਗੇ। ਇਹ MCQ ਤੁਹਾਡੇ ਪੇਪਰ ਜਿਹੜਾ MPHW female ਦਾ ਹੋਏਗਾ, ਉਹਦੇ ਵਿੱਚ ਇੰਪੋਰਟੈਂਟ ਰਹਿਣ ਵਾਲੇ ਨੇ। ਇਹ ਕੁਐਸਚਨ ਹੈ ਬੇਟਾ, ਸਾਰੇ MCQ ਹੈ ਜਿਹੜੇ ਇਹ ਪੈਰਾਮੈਡੀਕਲ ਐਗਜ਼ਾਮ 'ਚ, ਚਾਹੇ ਉਹ MPHW male ਦਾ, ਚਾਹੇ MPHW female ਦਾ, ਚਾਹੇ ਸਟਾਫ ਨਰਸ ਦਾ, ਚਾਹੇ ਬੇਟਾ ਆਪਣੇ ਕੋਲ ਵਾਰਡ ਅਟੈਂਡੈਂਟ ਦਾ, MLT ਦਾ, ਬੇਟਾ ਸਾਰਿਆਂ ਦੇ ਵਿੱਚ ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੇ ਨੇ। ਐਂਡ ਤੱਕ ਜ਼ਰੂਰ ਬਣੇ ਰਹੀਓ। ਜੋ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ, ਨਾਲ ਹੀ ਬੇਟਾ ਚੈਨਲ ਨੂੰ ਜੁਆਇਨ ਜ਼ਰੂਰ ਕਰ ਲੈਣ। ਜੁਆਇਨ ਕਰਨ ਦਾ ਬੈਨੀਫਿਟ ਕੀ ਹੋਏਗਾ? ਜੋ ਵੀਡੀਓਜ਼ YouTube ਨੇ ਹਾਈਡ ਕੀਤੀਆਂ ਹੋਈਆਂ ਹੈਗੀਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਆਪਣੀ ਪ੍ਰੈਪਰੇਸ਼ਨ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕੋਗੇ। ਇਸ ਕਰਕੇ ਬੇਟਾ ਹਰੇਕ ਪੁਆਇੰਟ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਰਨਾ ਹੈਗਾ ਅਤੇ ਸੋਚਣਾ ਸਮਝਣਾ ਅਤੇ ਬੱਚੇ ਇੱਥੇ ਤਿਆਰੀ ਕਰਦੇ ਰਹਿਣਾ ਹੈਗਾ। ਕਾਪੀ ਪੈਨ ਕੋਲੇ ਲੈ ਕੇ ਬੈਠੋ ਤਾਂ ਜੋ ਤੁਸੀਂ ਹਰੇਕ ਪੁਆਇੰਟ ਨੂੰ ਲਿਖ ਸਕੋ ਅਤੇ ਯਾਦ ਕਰ ਸਕੋ। ਬੱਚੇ, ਆਪਾਂ ਹੁਣ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਚੀਜ਼ ਹੋਰ ਦੱਸ ਦੇਣਾ ਚਾਹੁੰਦਾ। ਆਪਣੇ ਕੋਲ ਪੰਜਾਬੀ ਦਾ ਬੈਚ, ਜਿਹੜੇ ਪੰਜਾਬੀ ਦੇ ਕੁਐਸਚਨ ਹੈ ਬੇਟਾ, 50 ਕੁਐਸਚਨ ਆਉਣਗੇ, ਜਿਹਦੇ 'ਚੋਂ 25 ਨੰਬਰ, 25 ਕੁਐਸਚਨ ਠੀਕ ਕਰਨੇ ਜ਼ਰੂਰੀ ਨੇ। ਤੁਹਾਨੂੰ ਪਤਾ ਹੀ ਹੈ ਬੇਟਾ, ਪਿੱਛੇ ਜੇ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਜਿਹੜਾ ਸਟਾਫ ਨਰਸ ਦਾ ਪੇਪਰ ਹੋਇਆ ਸੀਗਾ, ਉਹਦੇ ਵਿੱਚ 50% ਬੱਚੇ ਜਿਹੜੇ ਪੰਜਾਬੀ ਦੇ ਵਿੱਚੋਂ ਫੇਲ ਸੀਗੇ। ਇਸ ਕਰਕੇ ਪੰਜਾਬੀ ਦੀ ਪ੍ਰੈਪਰੇਸ਼ਨ ਵੀ ਕਰਨੀ ਬਹੁਤ ਜ਼ਰੂਰੀ ਹੈ। ਪੰਜਾਬੀ ਦਾ ਬੈਚ ਅਤੇ MPHW female ਦਾ ਬੈਚ, ਜੇ ਆਪਾਂ ਨੂੰ ਪਤਾ ਬੇਟਾ ਅੱਜ 23 ਤਰੀਕ ਹੋ ਗਈ ਹੈ ਅਤੇ 23 ਅਕਤੂਬਰ ਹੋ ਗਈ ਹੈ ਅਤੇ ਆਪਣੇ ਕੋਲ 9 ਨਵੰਬਰ ਦਾ ਆਪਣੇ ਕੋਲ ਪੇਪਰ ਹੈਗਾ MPHW female ਦਾ। 18 ਦਿਨ ਬਾਕੀ ਹੈਗੇ ਲਗਭਗ ਬੇਟਾ, ਆਪਣੇ ਕੋਲ 15, 16 ਤੋਂ 18 ਦਿਨ ਬਾਕੀ ਹੈ। ਇਸ ਕਰਕੇ ਬੇਟਾ ਜਿਹੜੇ 16 ਤੋਂ 18 ਦਿਨ ਤੁਸੀਂ ਬੈਚ ਲੈਣਾ ਚਾਹੁੰਦੇ ਹੋਗੇ, ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਹੋ ਬੱਚੇ, ਤੁਸੀਂ ਇੱਕੋ ਹੀ ਨੰਬਰ 9463079680 ਨੰਬਰ 'ਤੇ ਬੇਟਾ ਜਿਹੜਾ 15 ਦਿਨਾਂ ਦਾ ਬੈਚ ਹੈ, ਤੁਹਾਨੂੰ ਸਿਰਫ ਅਤੇ ਸਿਰਫ 2000 ਰੁਪਏ ਦੇ ਵਿੱਚ ਮਿਲ ਰਿਹਾ ਹੈਗਾ, ਜਿਹਦੇ ਵਿੱਚ ਤੁਹਾਨੂੰ ਪੰਜਾਬੀ ਦੀ ਪਲੱਸ MPHW female ਦੇ ਪੇਪਰ ਦੀ ਤਿਆਰੀ ਕਰਵਾਈ ਜਾਊਗੀ। ਤੁਸੀਂ ਕੀ ਕਰਨਾ ਬੇਟਾ, 9463079680 ਨੰਬਰ 'ਤੇ 2000 ਰੁਪਇਆ Google Pay ਕਰਨਾ। Google Pay ਕਰਨ ਤੋਂ ਬਾਅਦ ਉਸ ਦਾ ਸਕਰੀਨਸ਼ੋਟ ਬੇਟਾ 9463079680 ਨੰਬਰ 'ਤੇ ਸੈਂਡ ਕਰ ਦੇਣਾ, ਤਾਂ ਜੋ ਤੁਸੀਂ ਆਪਣੀ ਪ੍ਰੈਪਰੇਸ਼ਨ ਹੈ ਜਿਹੜੀ ਉਹ ਬਹੁਤ ਵਧੀਆ ਤਰੀਕੇ ਨਾਲ ਕਰ ਸਕੋ। ਆਪਣਾ ਇੰਸਟੀਚਿਊਟ ਇੱਦਾਂ ਦਾ ਜਿਹੜਾ ਤੁਹਾਨੂੰ ਪੂਰਾ ਦਾ ਪੂਰਾ ਸਿਲੇਬਸ ਬੇਟਾ 15 ਦਿਨਾਂ ਦੇ ਵਿੱਚ ਕਵਰ ਕਰਵਾ ਦੇਗਾ। ਅਤੇ ਬੈਚ ਸ਼ੁਰੂ ਹੋ ਚੁੱਕਿਆ ਹੈਗਾ ਬੇਟਾ, ਹਲੇ ਇੱਕੋ ਹੀ ਕਲਾਸ ਬੇਟਾ ਕ੍ਰੋਸ ਕੀਤੀ ਹੈ ਅਤੇ ਤੁਸੀਂ ਆਪਣੀ ਪ੍ਰੈਪਰੇਸ਼ਨ ਨੂੰ ਲਗਾਤਾਰ ਕਰਨ ਲਈ ਬੇਟਾ ਹੁਣੇ ਆਪਣਾ Google Pay ਚੱਕੋ, 9463079680 ਨੰਬਰ 'ਤੇ ਬੇਟਾ 2000 ਰੁਪਏ Google Pay ਕਰਕੇ ਉਸ ਦਾ ਸਕਰੀਨਸ਼ੋਟ ਭੇਜ ਦਿਓ, ਤਾਂ ਜੋ ਤੁਸੀਂ MPHW female ਦੀ ਤਿਆਰੀ ਹੈ ਜਿਹੜੀ 15 ਦਿਨਾਂ ਦੇ ਵਿੱਚ ਪੂਰੇ ਦੇ ਪੂਰੇ ਸਿਲੇਬਸ ਦੀ ਤਿਆਰੀ ਕਰ ਸਕੋ। ਬੱਚੇ, ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਪਹਿਲਾ ਕੁਐਸਚਨ ਅੱਜ ਦੀ ਕਲਾਸ ਦਾ, ਪੈਰੀਫਰਲ ਬੇਟਾ, ਪੈਰੀਫਰਲ ਨਰਵਸ ਸਿਸਟਮ ਵਿੱਚ ਸ਼ਾਮਲ ਹਨ। ਬੇਟਾ, ਆਪਾਂ ਨੂੰ ਪਤਾ ਹੈ ਜਿਹੜਾ ਪੈਰੀਫਰਲ ਨਰਵਸ ਸਿਸਟਮ ਹੈ, ਪੈਰੀਫਰਲ ਨਰਵਸ ਸਿਸਟਮ ਦੇ ਵਿੱਚ ਸਾਡੇ ਕੋਲ ਪੈਰੀਫਰਲ ਨਰਵਜ਼ ਹੁੰਦੀਆਂ ਹੈਗੀਆਂ 43 ਜੋੜੇ, 43 ਪੇਅਰ ਬੇਟਾ ਪੈਰੀਫਰਲ ਨਰਵ ਹੁੰਦੀਆਂ। ਅਤੇ ਜਿਹੜੀਆਂ ਪੈਰੀਫਰਲ ਨਰਵਜ਼ ਹੈ, ਉਹਦੇ ਵਿੱਚ ਦੋ ਤਰ੍ਹਾਂ ਦੀਆਂ ਨਰਵਜ਼ ਆ ਜਾਂਦੀਆਂ, ਇੱਕ ਕ੍ਰੇਨੀਅਲ ਨਰਵਜ਼ ਜਿਹੜੀਆਂ ਦਿਮਾਗ ਦੇ ਵਿੱਚ ਹੁੰਦੀਆਂ, ਦੂਸਰੀਆਂ ਸਪਾਈਨਲ ਨਰਵਜ਼ ਜਿਹੜੀਆਂ ਸਪਾਈਨਲ ਕੋਰਡ ਦੇ ਵਿੱਚ ਹੁੰਦੀਆਂ। ਜਿਹੜੀਆਂ ਆਪਣੇ ਕੋਲ ਕ੍ਰੇਨੀਅਲ ਨਰਵ ਦੇ ਬੇਟਾ 12 ਜੋੜੇ ਹੁੰਦੇ ਨੇ ਅਤੇ 31 ਜੋੜੇ ਸਾਡੇ ਕੋਲ ਸਪਾਈਨਲ ਨਰਵ ਦੇ ਹੁੰਦੇ ਨੇ। ਟੋਟਲ 43 ਜੋੜੇ ਹੋ ਗਏ ਬੇਟਾ, ਯਾਦ ਰੱਖਣਾ ਹੈਗਾ। ਅਤੇ ਆਪਣੇ ਕੋਲ ਤੁਹਾਨੂੰ ਪੇਪਰ ਦੇ ਵਿੱਚ ਕ੍ਰੇਨੀਅਲ ਨਰਵਜ਼ ਦੇ ਜੋੜੇ ਵੀ ਪੁੱਛਿਆ ਜਾ ਸਕਦਾ ਹੈ, ਸਪਾਈਨਲ ਨਰਵਜ਼ ਦੇ ਜੋੜੇ ਵੀ ਪੁੱਛਿਆ ਜਾ ਸਕਦਾ ਹੈ, ਪੈਰੀਫਰਲ ਨਰਵਜ਼ ਦੇ ਜੋੜੇ ਵੀ ਪੁੱਛਿਆ ਜਾ ਸਕਦਾ ਹੈ। ਪੈਰੀਫਰਲ ਨਰਵਜ਼ ਦੇ ਜੋੜੇ ਆਪਣੇ ਕੋਲ 43 ਹੈ ਅਤੇ ਕ੍ਰੇਨੀਅਲ ਦੇ 12 ਅਤੇ ਆਪਣੇ ਕੋਲ ਸਪਾਈਨਲ ਦੇ 31 ਹੈ। ਬੱਚੇ, ਇਸ ਤਰੀਕੇ ਨਾਲ ਤੁਸੀਂ ਯਾਦ ਕਰਨਾ ਹੈਗਾ ਹਰੇਕ ਪੁਆਇੰਟ। ਕੇਂਦਰੀ ਨਸ ਪ੍ਰਣਾਲੀ ਵਿੱਚ ਸ਼ਾਮਲ ਹਨ। ਕੇਂਦਰੀ ਨਸ ਪ੍ਰਣਾਲੀ ਬੇਟਾ ਅਸੀਂ ਸੈਂਟਰਲ ਨਰਵਸ ਸਿਸਟਮ ਨੂੰ ਬੋਲਦੇ ਹਾਂ, CNS ਨੂੰ ਬੋਲਦੇ ਹਾਂ। CNS ਦੇ ਵਿੱਚ ਬੱਚੇ ਆਪਣੇ ਕੋਲ CNS ਦੇ ਵਿੱਚ ਬ੍ਰੇਨ ਅਤੇ ਸਪਾਈਨਲ ਕੋਰਡ ਆ ਜਾਂਦੀ ਹੈਗੀ, ਬ੍ਰੇਨ ਅਤੇ ਸਪਾਈਨਲ ਕੋਰਡ। ਅਤੇ ਆਪਣੇ ਕੋਲ ਸੈਂਟਰਲ ਨਰਵਸ ਸਿਸਟਮ ਦੇ ਵਿੱਚ ਆਪਣੇ ਕੋਲ ਦਿਮਾਗ ਅਤੇ ਰੀੜ੍ਹ ਦੀ ਹੱਡੀ ਹੁੰਦੀ ਹੈ ਕੇਂਦਰੀ ਨਸ ਪ੍ਰਣਾਲੀ ਦੇ ਵਿੱਚ। ਬੱਚੇ, ਯਾਦ ਰੱਖਣਾ, ਬਹੁਤ ਇੰਪੋਰਟੈਂਟ ਕੁਐਸਚਨ, ਇਹ ਆਪਸ਼ਨ ਬਿਲਕੁਲ ਕਰੈਕਟ ਹੈ। ਤੀਸਰਾ ਕੁਐਸਚਨ ਦੇਖੋ ਬੇਟਾ, ਹੇਠਾਂ ਦਿੱਤੇ ਵਿੱਚੋਂ ਕਿਹੜਾ ਦਿਮਾਗੀ ਪ੍ਰਣਾਲੀ ਦੀ ਬੁਨਿਆਦੀ ਢਾਂਚਾਗਤ ਤੇ ਕਾਰਜਸ਼ੀਲ ਇਕਾਈ ਹੈ? ਬੇਟਾ, ਸਾਨੂੰ ਫੰਕਸ਼ਨਲ ਤੇ structural unit of nervous system ਇੱਥੇ ਪੁੱਛਿਆ ਗਿਆ। ਨਰਵਸ ਸਿਸਟਮ ਦਾ, ਦਿਮਾਗੀ ਪ੍ਰਣਾਲੀ ਦਾ ਸਟਰਕਚਰਲ ਤੇ ਫੰਕਸ਼ਨਲ ਯੂਨਿਟ ਕਿਹੜਾ ਹੈਗਾ? ਦਿਮਾਗੀ ਪ੍ਰਣਾਲੀ ਦਾ ਜਿਹੜਾ ਸਟਰਕਚਰਲ ਤੇ ਫੰਕਸ਼ਨਲ ਯੂਨਿਟ ਹੈ, ਉਹ ਹੈਗਾ ਬੇਟਾ ਨਿਊਰੋਨ, ਜਿਹਨੂੰ ਨਰਵ ਸੈੱਲ ਬੋਲਦੇ ਆ। ਪੇਪਰ ਦੇ ਵਿੱਚ ਕੁਐਸਚਨ ਆ ਜਾਂਦਾ, ਸਭ ਤੋਂ ਲੰਬਾ ਸੈੱਲ ਕਿਹੜਾ ਸਾਡੀ ਬੋਡੀ ਦੇ ਵਿੱਚ? ਸਭ ਤੋਂ ਲੰਬਾ ਜਿਹੜਾ ਸੈੱਲ ਹੈਗਾ, ਉਹ ਨਿਊਰੋਨ ਹੈ, ਨਰਵ ਸੈੱਲ ਹੈ ਬੇਟਾ, ਯਾਦ ਰੱਖਣਾ ਹੈਗਾ। ਅਤੇ ਦਿਮਾਗੀ ਪ੍ਰਣਾਲੀ ਦਾ ਜਿਹੜਾ ਇਹ ਬੁਨਿਆਦੀ ਢਾਂਚਾਗਤ ਅਤੇ ਕਾਰਜਸ਼ੀਲ ਇਕਾਈ ਹੈ ਨਿਊਰੋਨ। ਅਤੇ ਜੇ ਤੁਹਾਨੂੰ ਬੇਟਾ ਦਿਮਾਗੀ ਪ੍ਰਣਾਲੀ ਦੀ ਥਾਂ 'ਤੇ ਮਲ ਮੂਤਰ ਪ੍ਰਣਾਲੀ ਦਾ ਪੁੱਛ ਲਿਆ ਜਾਵੇ, ਜਿਹਨੂੰ ਅਸੀਂ ਬੋਲਦੇ ਹਾਂ ਨਿਕਾਸੀ ਪ੍ਰਣਾਲੀ ਵੀ ਬੇਟਾ ਬੋਲਿਆ ਜਾਂਦਾ, ਨਿਕਾਸੀ ਪ੍ਰਣਾਲੀ ਜਾਂ ਮਲ ਮੂਤਰ ਪ੍ਰਣਾਲੀ, ਜਿਹਨੂੰ ਐਕਸਕ੍ਰੀਟਰੀ ਸਿਸਟਮ ਅੰਗਰੇਜ਼ੀ 'ਚ ਬੋਲਿਆ ਜਾਂਦਾ ਬੱਚੇ, ਉਹਦਾ ਆਪਣੇ ਕੋਲ ਨੈਫਰੋਨ। ਨੈਫਰੋਨ ਇੱਕ ਗੁਰਦੇ ਦੇ ਵਿੱਚ ਬੇਟਾ ਲਗਭਗ 10 ਲੱਖ ਦੇ ਕਰੀਬ ਨੈਫਰੋਨ ਹੁੰਦੇ ਨੇ। ਪੇਪਰ ਲਈ ਇੰਪੋਰਟੈਂਟ ਕੁਐਸਚਨ ਹੈ।
ਤੇ ਨੈਫਰੋਨ ਬੇਟਾ ਆਪਣੇ ਕੋਲ ਗੁਰਦੇ ਦਾ ਫਿਲਟਰਿੰਗ ਯੂਨਿਟ ਹੈ, ਜਿਹੜਾ ਆਪਣੇ ਕੋਲ ਖੂਨ ਨੂੰ ਫਿਲਟਰ ਕਰਦਾ ਹੈਗਾ। ਨੈਫਰੋਨ ਜਿਹੜੇ ਕਿ ਗੁਰਦਿਆਂ ਦੇ ਵਿੱਚ ਹੁੰਦੇ ਨੇ, ਇਹ ਫੰਕਸ਼ਨਲ ਤੇ ਸਟਰਕਚਰਲ ਯੂਨਿਟ ਹੈਗੇ ਗੁਰਦੇ ਦੇ। ਜੇਕਰ ਤੇ ਸੈਰੀਬਰਮ ਦੀ ਗੱਲ ਕਰੀਏ, ਸੈਰੀਬਰਮ ਬੇਟਾ ਦਿਮਾਗ ਦਾ ਅਗਲਾ ਹਿੱਸਾ ਹੈ, ਸਭ ਤੋਂ ਵੱਡਾ ਦਿਮਾਗ ਦਾ ਜੇਕਰ ਪਾਰਟ ਜੇ ਤੁਹਾਨੂੰ ਪੁੱਛ ਲਿਆ ਜਾਵੇ, ਸੈਰੀਬਰਮ ਹੈ। ਸੈਰੀਬਿਲਮ ਸਭ ਤੋਂ ਛੋਟਾ ਪਾਰਟ ਹੈ ਬ੍ਰੇਨ ਦਾ। ਬੇਟਾ, ਇੰਪੋਰਟੈਂਟ ਕੁਐਸਚਨ ਹੈਗਾ ਇਹ, ਤੁਸੀਂ ਕਰਦੇ ਜਾਓ। ਜੇਕਰ ਤੁਹਾਨੂੰ ਬੇਟਾ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬੇਟਾ ਸ਼ੇਅਰ ਉਹਨਾਂ ਬੱਚਿਆਂ ਤੱਕ ਕਰੋ ਜਿਹੜੇ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। ਚੌਥਾ ਕੁਐਸਚਨ ਦੇਖੋ, ਮਨੁੱਖਾਂ ਵਿੱਚ ਨਿਕਾਸੀ ਪ੍ਰਣਾਲੀ ਦੀਆਂ ਫਿਲਟਰੇਸ਼ਨ ਯੂਨਿਟ ਦੇ ਨਾਮ ਦੱਸੋ। ਬੇਟਾ, ਫਿਲਟਰੇਸ਼ਨ ਯੂਨਿਟ ਮੈਂ ਤੁਹਾਨੂੰ ਦੱਸ ਹੀ ਚੁੱਕਿਆ, ਨਿਕਾਸੀ ਪ੍ਰਣਾਲੀ, ਮਲ ਮੂਤਰ ਪ੍ਰਣਾਲੀ ਜਾਂ ਫਿਰ ਅਸੀਂ ਐਕਸਕ੍ਰੀਟਰੀ ਸਿਸਟਮ ਬੋਲਦੇ ਹਾਂ। ਇਹਦੀਆਂ ਨਿਕਾਸੀ ਪ੍ਰਣਾਲੀ ਦੀਆਂ ਇਹਨਾਂ ਦੀਆਂ ਬੇਟਾ ਫਿਲਟਰੇਸ਼ਨ ਯੂਨਿਟ ਹਨ ਨੈਫਰੋਨਜ। ਨੈਫਰੋਨਜ ਬੇਟਾ ਯਾਦ ਰੱਖਣਾ ਹੈਗਾ। ਨਿਊਰੋਨਜ ਆਪਣੇ ਕੋਲ ਨਰਵਸ ਸਿਸਟਮ ਦਾ ਸਟਰਕਚਰਲ ਤੇ ਫੰਕਸ਼ਨਲ ਯੂਨਿਟ ਹੈ। ਯੂਰੇਟਰ ਬੇਟਾ ਆਪਣੇ ਕੋਲ ਹੈ ਤਾਂ ਇਹ ਨਿਕਾਸੀ ਪ੍ਰਣਾਲੀ ਦਾ, ਪਰ ਇਹ ਯੂਰੇਟਰ ਦੋ ਜੋੜੇ ਹੁੰਦੇ ਨੇ ਬੇਟਾ, ਇੱਕ ਖੱਬਾ ਜੋੜਾ, ਇੱਕ ਖੱਬਾ ਹਿੱਸਾ, ਖੱਬੀ ਯੂਰੇਟਰ ਤੇ ਸੱਜੀ ਯੂਰੇਟਰ। ਖੱਬੀ ਗੁਰਦੇ ਤੋਂ ਖੱਬੀ ਯੂਰੇਟਰ ਨਿਕਲਦੀ ਹੈ ਤੇ ਸੱਜੇ ਗੁਰਦੇ ਤੋਂ ਸੱਜੀ ਯੂਰੇਟਰ ਨਿਕਲਦੀ ਹੈ ਤੇ ਇਹ ਯੂਰੇਟਰ ਬੇਟਾ ਜਿਹੜਾ ਫਿਲਟਰ ਹੋ ਕੇ ਯੂਰਿਨ ਆਉਂਦਾ, ਉਹਨੂੰ ਯੂਰੀਨਰੀ ਬਲੈਡਰ ਤੱਕ ਪਹੁੰਚਾਉਂਦੀ ਹੈ। ਤੇ ਯੂਰੀਨਰੀ ਬਲੈਡਰ ਬੇਟਾ ਆਪਣੇ ਕੋਲ ਸਟੋਰ ਹਾਊਸ ਹੈਗਾ ਗਾ ਯੂਰਿਨ ਦਾ। ਪੇਪਰ ਦੇ ਵਿੱਚ ਕੁਐਸਚਨ ਪਿਛਲੇ ਵਾਰ ਆਇਆ ਹੋਇਆ ਹੈਗਾ, ਕਿਹੜੇ ਅੰਗ ਨੂੰ ਸਟੋਰ ਹਾਊਸ ਬੋਲਿਆ ਜਾਂਦਾ ਯੂਰਿਨ ਦਾ? ਯੂਰੀਨਰੀ ਬਲੈਡਰ ਨੂੰ, ਪਿਸ਼ਾਬ ਵਾਲੀ ਥੈਲੀ ਨੂੰ ਬੇਟਾ ਯਾਦ ਰੱਖਣਾ ਹੈਗਾ। ਯੂਰੇਥਰਾ ਪਿਸ਼ਾਬ ਵਾਲੀ ਥੈਲੀ ਤੋਂ ਨਿਕਲਦੀ ਹੈ ਤੇ ਯੂਰਿਨ ਨੂੰ ਪਾਸ ਆਊਟ ਕਰਦੀ ਹੈ। ਪੰਜਵਾਂ ਕੁਐਸਚਨ ਦੇਖੋ ਬੇਟਾ, ਗੁਰਦੇ ਦੇ ਬਾਹਰੀ ਹਿੱਸੇ ਨੂੰ ਬੇਟਾ ਕੋਰਟੈਕਸ ਬੋਲਿਆ ਜਾਂਦਾ ਹੈ ਤੇ ਅੰਦਰੂਨੀ ਹਿੱਸੇ ਨੂੰ ਬੇਟਾ ਮਡੂਲਾ ਬੋਲਿਆ ਜਾਂਦਾ ਹੈ। ਇੱਕ ਮਡੂਲਾ ਓਬਲੰਗੇਟਾ ਬੇਟਾ ਦਿਮਾਗ ਦੇ ਵਿੱਚ ਹੁੰਦਾ ਹੈ, ਦਿਮਾਗ ਦੇ ਪਿਛਲੇ ਹਿੱਸੇ ਵਿੱਚ ਹੁੰਦਾ ਹੈ। ਇੱਕ ਬੇਟਾ ਗੁਰਦੇ ਦੇ ਅੰਦਰਲੇ ਹਿੱਸੇ ਨੂੰ ਮਡੂਲਾ ਬੋਲਿਆ ਜਾਂਦਾ, ਯਾਦ ਰੱਖਣਾ ਹੈ। ਮਡੂਲਾ ਓਬਲੰਗੇਟਾ ਦਿਮਾਗ ਦੇ ਵਿੱਚ ਪਿਛਲੇ ਹਿੱਸੇ ਵਿੱਚ ਹੁੰਦਾ, ਉਹ ਅਲੱਗ ਚੀਜ਼ ਹੈ ਬੇਟਾ, ਯਾਦ ਰੱਖਣਾ ਹੈ। ਜਿਹੜਾ ਮਡੂਲਾ ਓਬਲੰਗੇਟਾ ਦਿਮਾਗ ਦੇ ਪਿਛਲੇ ਹਿੱਸੇ ਵਿੱਚ ਹੁੰਦਾ ਹੈ, ਉਹ ਬੇਟਾ ਇੱਕ ਤਾਂ ਸਾਹ ਕਿਰਿਆ ਨੂੰ ਕੰਟਰੋਲ ਕਰਦਾ ਹੈ, ਦੂਸਰਾ ਬੱਚੇ ਉਹ ਕੰਟਰੋਲ ਕਰਦਾ ਹੈਗਾ ਸਾਹ ਕਿਰਿਆ ਨੂੰ, ਦੂਸਰਾ ਬੇਟਾ ਉਹ ਦਿਲ ਦੀ ਧੜਕਣ ਨੂੰ ਕੰਟਰੋਲ ਕਰਦਾ ਮਡੂਲਾ ਓਬਲੰਗੇਟਾ। ਛੇਵਾਂ ਕੁਐਸਚਨ ਦੇਖੋ, ਜਿਸ ਮਾਸਪੇਸ਼ੀਆਂ ਵਿੱਚ ਰਾਹੀਂ ਪਿਸ਼ਾਬ ਸਰੀਰ ਵਿੱਚੋਂ ਬਾਹਰ ਨਿਕਲਦਾ ਹੈ, ਉਹਨਾਂ ਨੂੰ ਬੇਟਾ ਯੂਰੇਥਰਾ ਬੋਲਿਆ ਜਾਂਦਾ। ਉਹਨਾਂ ਨੂੰ ਅਸੀਂ ਕੀ ਬੋਲਦੇ ਹਾਂ? ਯੂਰੇਥਰਾ। ਮਨੁੱਖਾਂ ਵਿੱਚ ਹੇਠ ਦਿੱਤੀ ਲਿਖੀਆਂ ਵਿੱਚੋਂ ਕਿਹੜੀਆਂ ਗ੍ਰੰਥੀਆਂ ਤਿੰਨ ਜਾਂ ਤਿੰਨ ਤੋਂ ਵੱਧ ਹਾਰਮੋਨ ਪੈਦਾ ਕਰਦੀਆਂ ਨੇ, ਛਪਾਉਂਦੀਆਂ ਨੇ ਬੇਟਾ, ਯਾਨੀ ਕਿ ਰਿਲੀਜ਼ ਕਰਦੀਆਂ? ਉਹ ਹੈਗੇ ਬੇਟਾ ਆਪਣੇ ਕੋਲ ਪਿਟਿਊਟਰੀ ਗਲੈਂਡ। ਪਿਟਿਊਟਰੀ ਗਲੈਂਡ ਦਿਮਾਗ ਦੇ ਵਿੱਚ ਹੁੰਦਾ, ਯਾਦ ਰੱਖਣਾ। ਇਹਦੇ ਤਿੰਨ ਲੋਬ ਹੁੰਦੇ ਨੇ, ਅੰਟੀਰੀਅਰ ਅਗਲਾ ਹਿੱਸਾ, ਪੋਸਟੀਰੀਅਰ ਪਿਛਲਾ ਹਿੱਸਾ ਤੇ ਇੰਟਰਮੀਡੀਏਟ ਵਿਚਕਾਰਲਾ ਹਿੱਸਾ। ਤਿੰਨ ਲੋਬ ਹੁੰਦੇ ਨੇ ਬੇਟਾ। ਜਿਹੜਾ ਅੰਟੀਰੀਅਰ ਲੋਬ ਹੈ, ਉਹ 6 ਹਾਰਮੋਨ ਪੈਦਾ ਕਰਦਾ ਹੈ। ਪੋਸਟੀਰੀਅਰ ਲੋਬ, ਜਿਹੜਾ ਪਿਛਲਾ ਹਿੱਸਾ ਹੈ, ਉਹ 2 ਹਾਰਮੋਨ ਪੈਦਾ ਕਰਦਾ ਹੈ। ਵਿਚਕਾਰਲਾ ਹਿੱਸਾ ਇੰਟਰਮੀਡੀਏਟ ਬੇਟਾ ਇੱਕ ਹਾਰਮੋਨ ਪੈਦਾ ਕਰਦਾ। ਟੋਟਲ ਬੇਟਾ 9 ਹਾਰਮੋਨ ਹੈ ਜਿਹੜੇ ਉਹ ਤਿੰਨ ਤੋਂ ਵੱਧ ਹਾਰਮੋਨ ਪੈਦਾ ਕੀਤੇ ਜਾਂਦੇ ਨੇ, ਯਾਨੀ ਕਿ 9 ਹਾਰਮੋਨ ਪਿਟਿਊਟਰੀ ਗਲੈਂਡ ਤੋਂ ਪੈਦਾ ਕੀਤੇ ਜਾਂਦੇ ਨੇ। ਪਿਟਿਊਟਰੀ ਗਲੈਂਡ ਨੂੰ ਮਾਸਟਰ ਗਲੈਂਡ ਕਿਹਾ ਜਾਂਦਾ ਹੈ ਸਰੀਰ ਦਾ। ਸਾਡੇ ਸਰੀਰ ਦਾ ਮਾਸਟਰ ਗਲੈਂਡ ਪਿਟਿਊਟਰੀ ਗਲੈਂਡ ਨੂੰ ਕਿਹਾ ਜਾਂਦਾ ਹੈ। ਬਹੁਤ ਇੰਪੋਰਟੈਂਟ ਕੁਐਸਚਨ ਹੈ। ਅੱਠਵਾਂ ਕੁਐਸਚਨ ਦੇਖੋ ਕਿ ਕਿਸ ਹਾਰਮੋਨ ਨੂੰ ਐਮਰਜੈਂਸੀ ਹਾਰਮੋਨ ਕਿਹਾ ਜਾਂਦਾ ਬੇਟਾ? ਐਮਰਜੈਂਸੀ ਹਾਰਮੋਨ ਐਡਰੀਨਾਲਿਨ ਨੂੰ ਕਿਹਾ ਜਾਂਦਾ ਹੈ। ਜਿਹੜਾ ਐਡਰੀਨਾਲਿਨ ਹੈ, ਇਹਨੂੰ ਐਮਰਜੈਂਸੀ ਹਾਰਮੋਨ ਕਿਹਾ ਜਾਂਦਾ ਹੈ। ਐਡਰੀਨਾਲਿਨ ਨੂੰ ਅਸੀਂ ਐਮਰਜੈਂਸੀ ਹਾਰਮੋਨ ਕਹਿੰਦੇ ਆ। ਬੇਟਾ, ਇਹ ਹਾਰਮੋਨ ਆਪਣੇ ਕੋਲ ਐਡਰੀਨਲ ਗਲੈਂਡ ਪੈਦਾ ਕਰਦਾ ਹੈ। ਐਡਰੀਨਲ ਗਲੈਂਡ ਇੱਕ ਤਿਕੋਨੀ ਸ਼ੇਪ ਦਾ ਗਲੈਂਡ ਹੈ, ਜਿਹੜਾ ਕਿ ਸਿਰਫ ਜਸਟ ਉੱਪਰ ਹੁੰਦਾ ਹੈਗਾ ਗੁਰਦੇ ਦੇ, ਬਿਲਕੁਲ ਉੱਪਰ ਹੁੰਦਾ ਗੁਰਦੇ ਦੇ ਬੇਟਾ, ਯਾਦ ਰੱਖਣਾ। ਨੌਵਾਂ ਕੁਐਸਚਨ ਦੇਖੋ ਬੇਟਾ, ਕਿਸ ਹਾਰਮੋਨ ਨੂੰ ਪ੍ਰੈਗਨੈਂਸੀ ਹਾਰਮੋਨ ਕਿਹਾ ਜਾਂਦਾ ਹੈ? ਪ੍ਰੈਗਨੈਂਸੀ ਹਾਰਮੋਨ ਬੇਟਾ ਪ੍ਰੋਜੈਸਟਰੋਨ ਨੂੰ ਕਿਹਾ ਜਾਂਦਾ ਹੈ। ਡਿਲੀਵਰੀ ਹਾਰਮੋਨ ਆਕਸੀਟੋਸਿਨ ਨੂੰ, ਆਕਸੀਟੋਸਿਨ ਨੂੰ ਬੇਟਾ ਮਿਲਕ ਪ੍ਰੋਡਿਊਸਿੰਗ ਹਾਰਮੋਨ ਵੀ ਕਿਹਾ ਜਾਂਦਾ ਹੈ। ਇੱਕ ਪ੍ਰੋਲੈਕਟਿਨ ਹੁੰਦਾ ਬੇਟਾ, ਪ੍ਰੋਲੈਕਟਿਨ ਨੂੰ ਵੀ ਬੇਟਾ ਮਿਲਕ ਪ੍ਰੋਡਿਊਸਿੰਗ ਹਾਰਮੋਨ ਕਿਹਾ ਜਾਂਦਾ ਹੈ ਅਤੇ ਆਕਸੀਟੋਸਿਨ ਨੂੰ ਮਿਲਕ ਇਜੈਕਟਿੰਗ ਹਾਰਮੋਨ ਵੀ ਕਿਹਾ ਜਾਂਦਾ। ਬੇਟਾ, ਯਾਦ ਰੱਖਣਾ, ਆਕਸੀਟੋਸਿਨ ਨੂੰ milk ejecting hormone, delivery hormone, progesterone ਨੂੰ ਪ੍ਰੈਗਨੈਂਸੀ ਹਾਰਮੋਨ। ਬੇਟਾ, ਪ੍ਰੈਗਨੈਂਸੀ ਹਾਰਮੋਨ ਅਤੇ ਡਿਲੀਵਰੀ ਹਾਰਮੋਨ ਅਲੱਗ-ਅਲੱਗ ਹੈ, ਯਾਦ ਰੱਖਣਾ। ਕਈ ਵਾਰ ਬੱਚੇ ਕਨਫਿਊਜ਼ ਹੋ ਜਾਂਦੇ ਆ ਵੀ ਪ੍ਰੈਗਨੈਂਸੀ ਹਾਰਮੋਨ ਅਤੇ ਡਿਲੀਵਰੀ ਹਾਰਮੋਨ ਹੋ ਸਕਦਾ ਸੇਮ ਹੋਣ। ਨਹੀਂ, ਪ੍ਰੈਗਨੈਂਸੀ ਹਾਰਮੋਨ ਆਪਣੇ ਕੋਲ ਪ੍ਰੋਜੈਸਟਰੋਨ ਹੈ ਅਤੇ ਆਕਸੀਟੋਸਿਨ ਡਿਲੀਵਰੀ ਹਾਰਮੋਨ ਹੈ। ਟੈਸਟੋਸਟੀਰੋਨ ਬੇਟਾ ਇਹ ਹਾਰਮੋਨ ਟੈਸਟਿਸ ਦੇ ਦੁਆਰਾ ਪੈਦਾ ਕੀਤਾ ਜਾਂਦਾ ਹੈ, ਬੱਚੇ ਯਾਦ ਰੱਖਣਾ ਹੈਗਾ। ਮਨੁੱਖੀ ਦਿਲ ਦੇ ਚੈਂਬਰਾਂ ਨੂੰ ਸੁੰਗੜਨ ਨੂੰ ਬੇਟਾ, ਜਦੋਂ ਦਿਲ ਦੇ ਚੈਂਬਰ ਸੁੰਗੜਦੇ ਨੇ ਉਹਨਾਂ ਨੂੰ ਸਿਸਟੋਲ ਬੋਲਦੇ ਆ, ਜਦੋਂ ਉਹ ਰਿਲੈਕਸ ਹੁੰਦੇ ਨੇ ਉਹਨਾਂ ਨੂੰ ਡਾਇਸਟੋਲ ਬੋਲਿਆ ਜਾਂਦਾ। ਦਿਲ ਦੀ ਧੜਕਣ ਨੂੰ ਕੌਣ ਕੰਟਰੋਲ ਕਰਦਾ ਹੈਗਾ? ਮਡੂਲਾ ਓਬਲੰਗੇਟਾ। ਪੇਪਰ ਦੇ ਵਿੱਚ ਆਏ ਹੋਏ ਕੁਐਸਚਨ ਹੈ ਬੇਟਾ, ਜਿਹੜਾ ਮੈਂ ਤੁਹਾਨੂੰ ਕਰਵਾ ਰਿਹਾ ਹੈਗਾ। ਹਰੇਕ ਕੁਐਸਚਨ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਨਾ ਹੈਗਾ। ਅਤੇ ਹੁਣ ਬੱਚੇ ਲਾਈਕ ਸ਼ੇਅਰ ਜ਼ਰੂਰ ਬਣਦਾ ਹੈਗਾ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ। ਜੇਕਰ ਬੇਟਾ ਤੁਸੀਂ ਵੀਡੀਓ ਨੂੰ ਪਸੰਦ ਕਰਦੇ ਹੋ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਲਾਈਕ ਵੀ ਕਰ ਦਿਓ ਅਤੇ Join ਵੀ ਕਰ ਲਓ ਚੈਨਲ ਨੂੰ, ਠੀਕ ਹੈ। Join ਕਰਨ ਦਾ ਤੁਹਾਨੂੰ ਮੈਂ ਫਾਇਦਾ ਦੱਸ ਚੁੱਕਿਆ। ਸੋ ਫਾਇਦਾ ਇਹ ਹੈ ਵੀ ਜੋ ਵੀਡੀਓ ਤੁਹਾਨੂੰ ਦਿਖਾਈ ਨਹੀਂ ਦਿੰਦੀਆਂ, ਉਹ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ। ਅਤੇ ਜੇਕਰ ਤੁਸੀਂ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਹੋ, 94630 79680 ਨੰਬਰ 'ਤੇ ਸੰਪਰਕ ਕਰੋ। ਇਹਦੇ ਵਿੱਚ ਤੁਹਾਨੂੰ ਔਨਲਾਈਨ ਕੋਚਿੰਗ ਵੀ ਦਿੱਤੀ ਜਾਊਗੀ, ਰਿਕਾਰਡਡ ਲੈਕਚਰ ਵੀ ਮਿਲਣਗੇ, ਟੈਸਟ ਸੀਰੀਜ਼ ਵੀ ਮਿਲੂਗੀ ਅਤੇ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੋਏ ਨੋਟਸ ਵੀ ਮਿਲ ਜਾਣਗੇ। 11ਵਾਂ ਕੁਐਸਚਨ ਦੇਖੋ ਬੇਟਾ, ਦਿਲ ਦੀਆਂ ਮਾਸਪੇਸ਼ੀਆਂ ਨੂੰ ਦੀ ਵਿਸ਼ੇਸ਼ ਬਣਤਰ ਜੋ ਦਿਲ ਦੀ ਧੜਕਣ ਦੀ ਦਰ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦੀਆਂ, ਉਹ ਹੈਗਾ ਬੇਟਾ ਦਿਲ ਦੇ ਵਿੱਚ ਮਾਸਪੇਸ਼ੀਆਂ ਹੁੰਦੀਆਂ, ਉਹ ਹੁੰਦੇ ਹੈਗੇ ਆ ਬੇਟਾ ਪਰਕਿੰਜੇ ਫਾਈਬਰ। ਜਿਹੜਾ ਐਸਏ ਨੋਡ ਹੁੰਦੀ ਹੈ ਦਿਲ ਦੇ ਵਿੱਚ, ਜਿਹੜੀ ਕਿ ਸੱਜੇ ਓਰੀਕਲ ਦੇ ਕੰਧ ਦੇ ਉੱਪਰ ਹੁੰਦੀ ਹੈ, ਉਹ ਬੇਟਾ ਆਪਣੇ ਕੋਲ ਉਹਨੂੰ ਅਸੀਂ ਪੇਸਮੇਕਰ ਬੋਲਦੇ ਹਾਂ ਐਸਏ ਨੋਡ ਨੂੰ। ਪੇਪਰ ਲਈ ਇੰਪੋਰਟੈਂਟ ਕੁਐਸਚਨ, ਪੇਸਮੇਕਰ ਹੈ ਜਿਹੜਾ ਦਿਲ ਦਾ ਕਿਹਨੂੰ ਕਿਹਾ ਜਾਂਦਾ? ਐਸਏ ਨੋਡ ਨੂੰ। ਬੇਟਾ ਇੰਪੋਰਟੈਂਟ ਕੁਐਸਚਨ ਹੈ। ਮਨੁੱਖੀ ਦਿਲ ਪਾਚਨ ਪ੍ਰਣਾਲੀ ਵਿੱਚ ਪਾਚਨ ਦੀ ਪ੍ਰਕਿਰਿਆ ਕਿਸ ਸਮੇਂ ਸ਼ੁਰੂ ਹੁੰਦੀ ਹੈ? ਬੇਟਾ ਕਿੱਥੇ ਸ਼ੁਰੂ ਹੁੰਦੀ ਹੈ ਜਿਹੜੀ ਪਾਚਨ ਪ੍ਰਣਾਲੀ ਦੀ ਪ੍ਰਕਿਰਿਆ? ਬੇਟਾ ਉਹ ਬੱਕਲ ਕੈਵਿਟੀ, ਓਰਲ ਕੈਵਿਟੀ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ। ਬੇਟਾ ਓਰਲ ਕੈਵਿਟੀ ਦੇ ਵਿੱਚ ਇੱਕ ਐਂਜ਼ਾਈਮ ਹੁੰਦਾ ਪਟਾਇਲਿਨ ਜਿਹਨੂੰ ਬੋਲਿਆ ਜਾਂਦਾ, ਅਤੇ ਉਸ ਪਟਾਇਲਿਨ ਨੂੰ ਹੀ ਅਸੀਂ ਸੈਲਵਰੀ ਅਮਾਈਲੇਜ ਦੇ ਨਾਮ ਨਾਲ ਵੀ ਜਾਣਦੇ ਹਾਂ। ਇਹ ਕਾਰਬੋਹਾਈਡਰੇਟ ਦੀ ਡਾਈਜੈਸ਼ਨ ਕਰਦਾ। ਇਹ ਜਿਹੜਾ ਐਂਜ਼ਾਈਮ ਹੁੰਦਾ ਹੈਗਾ ਸੈਲਵਰੀ ਅਮਾਈਲੇਜ ਜਾਂ ਪਟਾਇਲਿਨ, ਇਹ ਬੇਟਾ ਆਪਣੇ ਕੋਲ ਥੁੱਕ ਦੇ ਵਿੱਚ ਹੁੰਦਾ ਹੈਗਾ। ਥੁੱਕ ਜਿਹੜਾ ਪੈਦਾ ਕੀਤਾ ਜਾਂਦਾ ਸੈਲਵਰੀ ਗਲੈਂਡ ਦੇ ਦੁਆਰਾ। ਬੇਟਾ ਯਾਦ ਰੱਖਣਾ, ਮੂੰਹ ਦੇ ਵਿੱਚ ਜਿਹੜੀ ਡਾਈਜੈਸ਼ਨ ਹੈ ਉਹ ਕਾਰਬੋਹਾਈਡਰੇਟ ਦੀ ਸ਼ੁਰੂ ਹੋ ਜਾਂਦੀ ਹੈ। ਯਾਦ ਰੱਖਣਾ, ਜਿਹੜਾ ਫੂਡ ਦਾ ਕੰਪੋਨੈਂਟ ਹੈ ਕਾਰਬੋਹਾਈਡਰੇਟ, ਉਹਦੀ ਡਾਈਜੈਸ਼ਨ ਹੈ ਜਿਹੜੀ ਉਹ ਬੱਕਲ ਕੈਵਿਟੀ, ਓਰਲ ਕੈਵਿਟੀ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ, ਜਦੋਂ ਕਿ ਪ੍ਰੋਟੀਨ ਅਤੇ ਫੈਟ ਦੀ ਡਾਈਜੈਸ਼ਨ ਉਹ ਮਾਊਥ ਦੇ ਵਿੱਚ, ਓਰਲ ਕੈਵਿਟੀ ਦੇ ਵਿੱਚ ਨਹੀਂ ਹੁੰਦੀ, ਕਿਉਂਕਿ ਉਹਨੂੰ ਪਾਚਨ ਵਾਸਤੇ ਓਰਲ ਦੇ ਵਿੱਚ, ਓਰਲ ਕੈਵਿਟੀ ਦੇ ਵਿੱਚ ਇੰਜਾਈਮ ਨਹੀਂ ਹੁੰਦੇ। ਓਰਲ ਕੈਵਿਟੀ ਦੇ ਵਿੱਚ ਇਕੱਲੀ ਕਾਰਬੋਹਾਈਡਰੇਟ ਦੀ ਡਾਈਜੈਸ਼ਨ ਸ਼ੁਰੂ ਹੁੰਦੀ ਹੈ। 13 ਨੰਬਰ ਕੁਐਸਚਨ ਦੇਖੋ, ਮਨੁੱਖੀ ਪਾਚਨ ਪ੍ਰਣਾਲੀ ਦਾ ਸਭ ਤੋਂ ਲੰਬਾ ਹਿੱਸਾ ਬੇਟਾ ਛੋਟੀ ਆਂਦਰ ਹੈ। ਛੋਟੀ ਆਂਦਰ ਜਿਹਨੂੰ ਸਮਾਲ ਇੰਟੈਸਟਾਈਨ ਬੋਲਦੇ ਹਾਂ। ਸਮਾਲ ਇੰਟੈਸਟਾਈਨ ਦੀ ਲੰਬਾਈ ਪੇਪਰ ਦੇ ਵਿੱਚ ਪੁੱਛ ਲਈ ਜਾਂਦੀ ਹੈ, ਬਹੁਤ ਇੰਪੋਰਟੈਂਟ ਹੈ, 6 ਤੋਂ 7 ਮੀਟਰ ਜਾਂ 7.5 ਮੀਟਰ, ਜਦੋਂ ਕਿ ਵੱਡੀ ਆਂਦਰ ਦੀ ਜਿਹੜੀ ਲੰਬਾਈ ਹੈ ਉਹ 1.5 ਮੀਟਰ। ਬੇਟਾ ਮੀਟਰ ਦੀ ਗੱਲ ਕੀਤੀ ਹੈ ਮੈਂ, ਤੁਸੀਂ ਸੋਚ ਹੀ ਸਕਦੇ ਹੋ, ਸਭ ਤੋਂ ਲੰਬੀ ਬੇਟਾ ਆਪਣੇ ਕੋਲ ਛੋਟੀ ਆਂਦਰ ਹੁੰਦੀ ਹੈ 6 ਤੋਂ 7 ਮੀਟਰ। 14ਵਾਂ ਨੰਬਰ ਕੁਐਸਚਨ ਦੇਖੋ, ਕਿਹੜਾ ਸੈੱਲ ਐਂਟੀਬੋਡੀ ਨੂੰ ਛਪਾਉਂਦਾ, ਮਤਲਬ ਕਿ ਰਿਲੀਜ਼ ਕਰਦਾ, ਪੈਦਾ ਕਰਦਾ ਹੈ? ਲਿੰਫੋਸਾਈਟਸ ਜਿਹੜੇ ਸੈੱਲਜ਼ ਹੁੰਦੇ ਨੇ ਬੇਟਾ ਖੂਨ ਦੇ ਵਿੱਚ, ਉਹ ਆਪਣੇ ਕੋਲ ਐਂਟੀਬੋਡੀਜ਼ ਬਣਾਉਂਦੇ ਨੇ, ਯਾਦ ਰੱਖਣਾ। 1 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ DPT ਦਾ ਟੀਕਾ ਕਿੱਥੇ ਲਗਾਇਆ ਜਾਂਦਾ ਹੈ? ਬੇਟਾ ਲੈਟਰਲ ਥਾਈ ਦੇ ਵਿੱਚ ਬੇਟਾ ਟੀਕਾ ਲੱਗਦਾ ਹੈਗਾ DPT ਦਾ। DPT ਦਾ ਟੀਕਾ ਤਿੰਨ ਬਿਮਾਰੀਆਂ ਤੋਂ ਬਚਾਉਂਦਾ ਹੈ, ਡਿਪਥੀਰੀਆ, ਪਰਟਿਊਸਿਸ ਅਤੇ ਟੈਟਨਸ।
ਤਿੰਨੋਂ ਦੀਆਂ ਤਿੰਨੋਂ ਬਿਮਾਰੀਆਂ ਬੱਚੇ ਆਪਣੇ ਕੋਲ ਬੈਕਟੀਰੀਆ ਤੋਂ ਹੋਣ ਵਾਲੀਆਂ ਬਿਮਾਰੀਆਂ। ਤਿੰਨੋਂ ਦੀਆਂ ਤਿੰਨੋਂ ਬਿਮਾਰੀਆਂ ਬੈਕਟੀਰੀਆ ਤੋਂ ਹੋਣ ਵਾਲੀਆਂ ਬਿਮਾਰੀਆਂ। ਪੱਟ ਦੇ ਪਿਛਲੇ ਹਿੱਸੇ ਵਿੱਚ, ਲੈਟਰਲ ਥਾਈ ਦੇ ਵਿੱਚ ਲੱਗਦਾ ਬੇਟਾ, ਯਾਦ ਰੱਖਣਾ ਹੈਗਾ। DPT ਦਾ ਟੀਕਾ ਜਿਹੜਾ ਲੈਟਰਲ ਥਾਈ ਦੇ ਵਿੱਚ ਮਸਲ ਹੁੰਦਾ ਹੈਗਾ, ਅਸੀਂ DPT ਦਾ ਟੀਕਾ ਇੰਟਰਾਮਸਕੂਲਰ ਲਗਾਉਂਦੇ ਹਾਂ। ਕਿਹੜੇ ਮਸਲ ਦੇ ਵਿੱਚ ਲਗਾਉਂਦੇ ਹਾਂ ਬੇਟਾ? ਵੈਸਟਸ ਲੈਟਰੈਲਿਸ, ਠੀਕ ਹੈ, ਵੈਸਟਸ ਲੈਟਰੈਲਿਸ ਦੇ ਵਿੱਚ ਬੇਟਾ, ਯਾਦ ਰੱਖਣਾ ਹੈਗਾ। ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਵੀ 1 ਸਾਲ ਤੋਂ ਘੱਟ ਬੱਚੇ ਦੇ ਜਿਹੜਾ ਇੰਜੈਕਸ਼ਨ ਲੱਗਦਾ, ਉਹ ਕਿੱਥੇ ਲੱਗਦਾ? ਵੈਸਟਸ ਲੈਟਰੈਲਿਸ ਦੇ ਵਿੱਚ ਅਤੇ ਪੱਟ ਦੇ ਪਿਛਲੇ ਹਿੱਸੇ ਵਿੱਚ, ਲੈਟਰਲ ਥਾਈ ਦੇ ਵਿੱਚ। BCG ਦੀ ਵਰਤੋਂ ਕਿਹੜੇ ਬਿਮਾਰੀ ਨੂੰ ਰੋਕਣ ਲਈ ਕੀਤੀ ਜਾਂਦੀ ਹੈ? BCG ਦੀ ਜਿਹੜੀ ਵੈਕਸੀਨ ਹੈ, ਇਹਦੀ ਫੁੱਲ ਫਾਰਮ ਪੇਪਰ ਦੇ ਵਿੱਚ ਪੁੱਛ ਲਈ ਜਾਂਦੀ ਹੈ, ਬੈਸਿਲਸ ਕਾਲਮੇਟ ਗਿਊਰਿਨ। ਬੇਟਾ, ਬੈਸਿਲਸ ਕਾਲਮੇਟ ਗਿਊਰਿਨ ਵੈਕਸੀਨ ਦੀ ਖੋਜ ਕਾਲਮੇਟ ਗਿਊਰਿਨ ਨੇ ਕੀਤੀ ਸੀਗੀ, ਯਾਦ ਰੱਖਣਾ। ਅਤੇ ਇਹ TB, ਜਿਹਨੂੰ ਪੰਜਾਬੀ ਦੇ ਵਿੱਚ ਤਪਦਿਕ ਬੋਲਦੇ ਆ, ਇਹ ਵੀ ਬੈਕਟੀਰੀਅਲ ਡਿਜੀਜ਼ ਹੈ। ਇਸ ਤੋਂ ਬਚਣ ਲਈ ਬੇਟਾ BCG ਦੀ ਵੈਕਸੀਨ ਲਗਾਈ ਜਾਂਦੀ ਹੈ। ਅਤੇ BCG ਦੇ ਵਿੱਚ ਬੇਟਾ ਬੈਸਿਲਸ ਹੈ ਜਿਹੜੇ, ਇਹ ਬੈਕਟੀਰੀਆ ਦੀ ਸ਼ੇਪ ਹੈ। TB ਦਾ ਬੈਕਟੀਰੀਆ ਦਾ ਨਾਮ ਮਾਈਕੋਬੈਕਟੀਰੀਅਮ ਟਿਊਬਰਕੁਲਾਈ ਹੈ ਬੇਟਾ, ਯਾਦ ਰੱਖਣਾ, ਮਾਈਕੋਬੈਕਟੀਰੀਅਮ ਟਿਊਬਰਕੁਲਾਈ। 17 ਨੰਬਰ ਕੁਐਸਚਨ ਦੇਖੋ, DMPA ਬੇਟਾ ਇੱਕ ਇੰਜੈਕਟੇਬਲ ਗਰਭ ਨਿਰੋਧਕ ਹੈ ਜੋ ਹਰ ਇੱਕ ਨੂੰ ਦਿੱਤਾ ਜਾਂਦਾ ਹੈ ਬੇਟਾ 3 ਮਹੀਨੇ ਬਾਅਦ। ਇਹ ਇੱਕ ਗਰਭ ਨਿਰੋਧਕ ਹੈ ਬੇਟਾ, ਹਰ ਇੱਕ ਔਰਤ ਨੂੰ ਬੇਟਾ 3 ਮਹੀਨੇ ਬਾਅਦ ਦਿੱਤਾ ਜਾਂਦਾ ਹੈ। ਜੇਕਰ ਉਹ ਬੱਚੇ ਨੂੰ ਪੈਦਾ ਨਹੀਂ ਕਰਨਾ ਚਾਹੁੰਦੀ ਬੇਟਾ, 3 ਮਹੀਨਿਆਂ ਬਾਅਦ ਉਹ ਇੰਜੈਕਸ਼ਨ DMPA ਲਗਵਾਉਂਦੀ ਹੈ। ਨੈਸ਼ਨਲ ਡਾਇਬਟੀਜ਼ ਕੰਟਰੋਲ ਪ੍ਰੋਗਰਾਮ ਬੇਟਾ ਕਦੋਂ ਸ਼ੁਰੂ ਹੋਇਆ? ਡਾਇਬਟੀਜ਼ ਕੰਟਰੋਲ ਪ੍ਰੋਗਰਾਮ 2010 ਦੇ ਵਿੱਚ ਸ਼ੁਰੂ ਹੋਇਆ ਬੇਟਾ, ਯਾਦ ਰੱਖਣਾ ਹੈ। ਭਾਰਤ ਸਰਕਾਰ ਦੁਆਰਾ ਆਯੁਸ਼ਮਾਨ ਭਾਰਤ ਪ੍ਰੋਜੈਕਟ ਕਦੋਂ ਸ਼ੁਰੂ ਕੀਤਾ ਗਿਆ? 23 ਸਤੰਬਰ 2018 ਨੂੰ। ਖਸਰੇ ਦੇ ਟੀਕੇ ਬਾਰੇ ਸਭ ਸੱਚ ਨੇ ਸਿਵਾਏ। ਬੇਟਾ, ਜਿਹੜਾ ਖਸਰੇ ਦਾ ਟੀਕਾ, ਮੀਜ਼ਲ ਦਾ ਟੀਕਾ ਲੱਗਦਾ, ਇਹਨੂੰ ਫਰੀਜ਼ ਕੀਤਾ ਜਾਂਦਾ ਸੁੱਕੀ ਲਾਈਵ, ਇਹ ਫਰੀਜ਼ ਸੁੱਕੀ ਲਾਈਵ ਐਟੀਨਿਊਏਟਡ ਵੈਕਸੀਨ ਹੈ ਬੇਟਾ। ਕਦੇ ਕਦਾਈ ਇਹ TSS ਨਾਲ ਸੰਬੰਧਿਤ ਹੈ, ਗਰਭ ਅਵਸਥਾ ਵਿੱਚ ਨਿਰੋਧਕ ਹੈ, ਠੀਕ ਹੈ। ਜਿਹੜੀ ਮੀਜ਼ਲ ਹੈ ਬੇਟਾ, ਇਹ ਸਿੰਗਲ ਡੋਜ਼ ਹੈ ਜਿਹੜੀ 0.05 ml, ਇਹ ਨਹੀਂ ਹੁੰਦੀ ਬੇਟਾ ਮੀਜ਼ਲ ਦੀ ਡੋਜ਼। ਤੁਸੀਂ ਦੱਸਣਾ ਕਮੈਂਟ ਬਾਕਸ ਦੇ ਵਿੱਚ ਕਰਕੇ ਵੀ ਮੀਜ਼ਲ ਦੀ ਡੋਜ਼ ਹੈ ਜਿਹੜੀ ਉਹ ਕਿੰਨੀ ਹੁੰਦੀ ਹੈ ਬੇਟਾ, ਜ਼ਰੂਰ ਦੱਸਣਾ। ਇਸ ਤੋਂ ਇਲਾਵਾ ਬੇਟਾ ਆਪਣੇ ਕੋਲ ਹੋਰ ਵੀ ਕੁਐਸਚਨ ਨੇ ਜਿਹੜੇ ਮੈਂ ਕਰਵਾ ਰਿਹਾ ਹੈਗਾ। ਜੇਕਰ ਤੁਹਾਨੂੰ ਕਲਾਸ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਆਪਣੇ ਕੋਲ ਔਨਲਾਈਨ ਕੋਚਿੰਗ ਲੈਣ ਲਈ ਬੇਟਾ 9463079680 ਨੰਬਰ 'ਤੇ ਸੰਪਰਕ ਕਰੋ। MPHW Female ਦਾ ਪੇਪਰ ਹੈ ਜਿਹੜਾ ਬੇਟਾ 15 ਦਿਨਾਂ ਨੂੰ ਹੋਣ ਵਾਲਾ ਹੈਗਾ, 15-16 ਦਿਨਾਂ ਨੂੰ। ਤੁਸੀਂ 15 ਦਿਨਾਂ ਦਾ ਬੈਚ ਹੈ ਜਿਹੜਾ ਜੁਆਇਨ ਕਰ ਸਕਦੇ ਹੋ ਸਿਰਫ ਤੇ ਸਿਰਫ 2000 ਰੁਪਏ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਪੰਜਾਬੀ ਦੀ ਤਿਆਰੀ, ਨੋਟਸ, ਤੇ MPHW female ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾਈ ਜਾਊਗੀ। ਤੁਸੀਂ ਐਸੇ ਨੰਬਰ 'ਤੇ ਬੇਟਾ Google Pay ਕਰਕੇ ਐਸੇ ਨੰਬਰ 'ਤੇ ਸਕਰੀਨਸ਼ੋਟ ਸੈਂਡ ਕਰ ਦਿਓ ਅਤੇ ਤੁਸੀਂ ਆਪਣੇ ਪੇਡ ਗਰੁੱਪ ਦੇ ਵਿੱਚ ਜੁਆਇਨ ਹੋਵੋ, ਜਿਹਦੇ ਵਿੱਚ ਤੁਹਾਨੂੰ notes, online class, recorded classes, test series ਬੇਟਾ ਸਭ ਕੁਝ ਮਿਲੂਗਾ। ਅਤੇ ਗੁੱਡ ਲੱਕ ਬੇਟਾ everybody for watching my channel Education Hub Ambe Institute Mansa ਤੇ ਪਟਿਆਲਾ।